ਗੁਰਬਾਣੀ ਦੀ ਆੜ ਹੇਠ ਸਿੱਖੀ ਦੇ ਵਿਹੜੇ ਵਿੱਚ ਚੁਪਹਿਰਿਆਂ ਦਾ ਨਵਾਂ ਕਰਮਕਾਂਡ।
ਨਵਾਂ ਕਰਮਕਾਂਡ। ਹੁਣ ਇਹ ਕਿਸੇ ਬੰਦੇ ਦੀ ਘੜੋਤ ਹੈ। ਹੁਣ ਚੁਪਹਿਰਾ ਕੀ ਹੈ ਵੀ ਚੁਪਹਿਰਾ ਸਾਹਿਬ ਹੋ ਗਿਆ। ਜੀ। ਇਹਦਾ ਮਤਲਬ ਸਵੇਰ ਜਿਹੜਾ ਸਵੇਰ ਵੇਲਾ, ਉਹਨੂੰ ਸਵੇਰ ਵੇਲਾ ਸਾਹਿਬ ਕਿਹਾ ਕਰੀਏ। ਸ਼ਾਮਾਂ ਨੂੰ ਤਰਕਾਲਾਂ ਸਾਹਿਬ ਕਿਹਾ ਕਰੀਏ। ਅੱਧੀ ਰਾਤ ਨੂੰ ਅੱਧੀ ਰਾਤ ਸਾਹਿਬ ਕਿਹਾ ਕਰੀਏ ਆਪਾਂ। ਅੰਮ੍ਰਿਤ ਵੇਲੇ ਨੂੰ ਅੰਮ੍ਰਿਤ ਵੇਲਾ ਸਾਹਿਬ ਕਿਹਾ ਕਰੀਏ।
ਆ ਵੀ ਹਰ ਇੱਕ ਚੀਜ਼ ਦੇ ਨੂੰ ਫਿਰ ਜਿਹੜਾ ਹੈਗਾ ਉਹ ਸਾਹਿਬ ਬਣਾ ਲਈਏ।
ਚੁਪਹਿਰਾ ਸਾਹਿਬ ਹੋ ਗਿਆ। ਇਹ ਕਿਉਂ ਹੋਇਆ? ਸਿੱਖੀ ਦੀ ਜਿਹੜੀ ਰਵਾਇਤ ਹੈ ਨਾ, ਜੀ, ਉਹ ਸਮੇਂ ਦੀ ਪਾਬੰਦ ਨਹੀਂ। ਪਰ ਇੱਕ ਗੱਲ ਨੋਟ ਕਰਿਓ, ਜਿਹੜਾ ਅੰਮ੍ਰਿਤ ਵੇਲੇ ਦਾ ਸੰਵਿਧਾਨ ਦਿੱਤਾ ਨਾ, ਜੀ, ਉਹ ਟਾਈਮ ਦੀ ਇੱਕ ਪਾਬੰਦੀ ਔਰ ਟਾਈਮ ਵਿੱਚ ਚੱਲਣ ਦਾ ਵਿਧਾਨ ਆ ਉਹ। ਜੀ। ਜੇ ਅੰਮ੍ਰਿਤ ਵੇਲਾ ਤੁਸੀਂ ਕਹੋਗੇ, ਨਿਊਜ਼ੀਲੈਂਡ ਲੈ ਲਓ, ਬਾਹਰ ਦੇ ਮੁਲਕਾਂ 'ਚ ਲੈ ਲਓ,
ਸਮੇਂ ਦਾ ਫਰਕ ਹੁੰਦਾ।
ਸਮੇਂ ਦਾ ਫਰਕ ਹੁੰਦਾ। ਜੀ। ਨੰਬਰ 2, ਫਿਰ ਹੁਣ ਐਸ ਯੁੱਗ ਦੇ ਵਿੱਚ ਡਿਊਟੀਆਂ ਰਾਤ ਦੀਆਂ ਨੇ। ਜੀ। ਉਹ ਤਾਂ ਅੰਮ੍ਰਿਤ ਵੇਲਾ ਗਿਆ ਨਾ ਨਰਕਾਂ 'ਚ ਫਿਰ। ਜੀ। ਹੁਣ ਜਦੋਂ ਗੁਰਬਾਣੀ ਕਹਿੰਦੀ ਹੈ, "ਭਿੰਨੀ ਰੈਣੜੀਏ ਚਮਕਣ ਤਾਰੇ।
ਚਮਕਣ ਤਾਰੇ।
ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ।"
ਸਦਾ ਜਾਗਦੇ ਰਹਿੰਦੇ ਆ।
ਸਦਾ ਜਾਗਦੇ ਰਹਿੰਦੇ। ਇਹ ਨਹੀਂ ਵੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੇ ਮੁੜ ਕੇ ਦਿਨੇ ਆਣ ਕੇ ਤਹਿਸੀਲਦਾਰ ਦੀ ਕੁਰਸੀ ਤੇ ਬਹਿ ਕੇ ਵੱਢੀ ਲਈ ਜਾਓ ਤੁਸੀਂ। ਜਾਗਣਾ ਤਾਂ ਉੱਥੇ ਸੀ।
ਆਪਾਂ ਉੱਠ 2 ਵਜੇ ਖੜ੍ਹਦੇ ਆਂ, ਪਰ ਜਾਗਦੇ ਸਾਰੀ ਜ਼ਿੰਦਗੀ ਨਹੀਂ।
ਸਾਰੀ ਜਾਗਣ ਦੀ ਕੀਤੀ ਸੀ।
ਗੱਲ ਗੁਰੂ ਨੇ ਜਾਗਣ ਦੀ ਕੀਤੀ ਹੈ।
ਅੰਮ੍ਰਿਤ ਵੇਲੇ ਸੰਭਾਲਣਾ ਮੀਨਿੰਗ ਟਾਈਮ ਦੀ ਪਾਬੰਦੀ। ਜੀ। ਅੰਮ੍ਰਿਤ ਵੇਲੇ ਸੰਭਾਲਣ ਦਾ ਕੀ ਅਰਥ ਆ? ਟਾਈਮ ਦੀ ਹਰ ਬੰਦੇ ਤੇ ਲਾਗੂ ਹੁੰਦਾ ਹੈ।
ਪਾਬੰਦੀ।
ਹਾਂ, ਜੇ ਤੁਸੀਂ ਟਾਈਮ ਨਾਲ ਸੌਂਦੇ ਹੋ ਤੇ ਟਾਈਮ ਨਾਲ ਉੱਠੋ। ਜੀ। ਅੰਮ੍ਰਿਤ ਵੇਲਾ ਆਪਣੀ ਜ਼ਿੰਦਗੀ ਬਣਾਉਣਾ ਸੀ, ਉਹ ਤੇ ਬਣਿਆ ਨਹੀਂ। ਜੀ। ਜੇ ਉਹ ਬਣਿਆ ਹੁੰਦਾ ਤੇ ਅਕਾਲੀ ਦਲ ਦੀ ਆਹ ਹਾਲਤ ਹੁੰਦੀ ਭਲਾ?
ਸਹੀ ਗੱਲ ਹੈ ਜੀ।
ਜੇ ਅੰਮ੍ਰਿਤ ਵੇਲਾ ਬਣਿਆ ਹੁੰਦਾ, ਹੁਣ ਇਹਦੇ ਵਿੱਚੋਂ ਕਈ ਅੰਮ੍ਰਿਤ ਵੇਲੇ ਉੱਠਦੇ ਵੀ ਹੋਣਗੇ। ਜੀ। ਨੰਗੇ ਪੈਰੀਂ ਦਰਬਾਰ ਸਾਹਿਬ ਵੀ ਜਾਂਦੇ ਹੋਣਗੇ। ਪਰ ਅੰਮ੍ਰਿਤ ਵੇਲਾ ਤਾਂ ਨਹੀਂ ਨਾ ਬਣਾਇਆ ਹੈਗਾ। ਤੋ ਇਸ ਵਾਸਤੇ ਗੁਰਬਾਣੀ ਸਾਨੂੰ ਸਦਾ ਜਾਗਣ ਵਾਸਤੇ ਕਹਿ ਰਹੀ ਸੀ। ਜੀ। ਹੁਣ ਜਿਹੜਾ ਚੁਪਹਿਰਾ, ਇਹਦੇ ਵਿੱਚ ਬੰਦਿਆਂ ਦੇਖਿਆ ਵੀ ਜਿੱਦਾਂ ਕੰਪਨੀਆਂ ਹੁੰਦੀਆਂ ਨੇ ਨਾ, ਜੀ, ਵੀ ਆਪਾਂ ਨਵੇਂ ਤੋਂ ਨਵਾਂ ਪ੍ਰਯੋਗ ਕਰੀਏ, ਆਮਦਨ ਵੱਧ ਹੋਵੇ। ਮੈਂ ਇੱਕ ਮਿਸਾਲ ਦੇਣੀ ਚਾਹੁੰਦਾ। ਜੀ। ਭਈ ਟੁੱਥਪੇਸਟ ਆ, ਤੁਸਾਂ ਨਹੀਂ ਵੇਖੀ ਹੋਣੀ, ਪਹਿਲਾਂ ਤਾਂ ਐਲੂਮੀਨੀਅਮ ਦਾ ਮੂੰਹ ਹੁੰਦਾ ਸੀ। ਜੀ। ਬਰੀਕ ਹੁੰਦਾ ਸੀ ਮੂੰਹ ਅੱਗੋਂ। ਜੀ। ਉਹਨਾਂ ਕਿਹਾ ਵੀ ਲੋਕ ਹੁਣ ਟੁੱਥਪੇਸਟ ਵਰਤਣ ਲੱਗ ਪਏ ਨੇ, ਇਹਦੀ ਖਪਤ ਕਿੱਦਾਂ ਵਧਾਈਏ? ਉਹ ਸਿਆਣਾ ਬੰਦਾ ਬੈਠਾ ਹੋਏਗਾ ਇੰਜੀਨੀਅਰ, ਉਹ ਕਹਿੰਦਾ ਮੂੰਹ ਚੌੜਾ ਕਰ ਦਿਓ। ਜੀ। ਫੇਰ ਕਹਿੰਦੇ ਉਹਦੇ ਨਾਲ ਕੀ ਫਰਕ ਪਊ? ਕਹਿੰਦਾ ਬੁਰਸ਼।